ਉਸੇ ਕਿਤਾਬ ਦੇ ਵਿੱਚੋਂ ਜੀ, ਪੋਹ ਦੀਆਂ ਰਾਤਾਂ, ਲਿਖਤ ਸੁਰਿੰਦਰ ਸਿੰਘ ਜੀ ਖਾਲਸਾ। ਆਪਾਂ ਅੱਜ ਦਾ ਚੈਪਟਰ ਜਿਹੜਾ ਵਿਚਾਰ ਰਹੇ ਹਾਂ, ਸਿਦਕ ਦੀ ਮੂਰਤ ਬੀਬੀ ਮੁਮਤਾਜ਼ ਕੌਰ। ਸਿੱਖ ਬੀਬੀਆਂ ਲਈ, ਸਾਰੀਆਂ ਬੀਬੀਆਂ ਲਈ ਮੈਂ ਬੇਨਤੀ ਕਰਾਂ ਕਿ ਇਹ ਚੈਪਟਰ ਸੁਣਨਾ, ਪੜ੍ਹਨਾ ਬਹੁਤ ਜ਼ਰੂਰੀ ਹੈ। ਆਓ ਆਪਾਂ ਸ਼ੁਰੂ ਕਰਦੇ ਹਾਂ। ਜਿੱਥੇ ਤੱਕ ਵੀ ਇਹ ਵੀਡੀਓ ਪਹੁੰਚ ਰਹੀ ਹੈ, ਤੁਸੀਂ ਸੁਣ ਰਹੇ ਹੋ ਬਹਿ ਕੇ ਇਹਨੂੰ, ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਜ਼ਰੂਰ ਸੁਣਿਓ, ਕਿਉਂਕਿ ਇਤਿਹਾਸਕ ਸਰੋਤਾਂ ਦੀ ਜਾਣਕਾਰੀ ਸਾਨੂੰ ਮਿਲ ਸਕੇ। ਬਹੁਤ ਬਹੁਤ ਉੱਤਮ ਤੇ ਵੱਡਾ ਜੀਵਨ ਆ ਬੀਬੀ ਜੀ ਦਾ। ਸਿਦਕ ਦੀ ਮੂਰਤ ਬੀਬੀ ਮੁਮਤਾਜ਼ ਜੀ। ਕਿਸੇ ਚੁਗਲ ਨੇ ਰੋਪੜ ਦੇ ਕੋਤਵਾਲ ਅਲੀ ਜ਼ਾਫਰ ਖਾਨ ਪਾਸ ਚੁਗਲੀ ਕੀਤੀ ਕਿ ਨਿਹੰਗ ਖਾਨ ਦੀ ਹਵੇਲੀ ਵਿੱਚ ਸਿੰਘ ਆਏ ਹੋਏ ਨੇ। ਕੋਤਵਾਲ ਨੇ ਹਵੇਲੀ ਨੂੰ ਘੇਰਾ ਪਾ ਸਭ ਤਲਾਸ਼ੀ ਲੈ ਆਪਣੀ ਤਸੱਲੀ ਵੀ ਕੀਤੀ। ਉਸ ਨੂੰ ਕੋਈ ਵੀ ਸਿੰਘ ਨਾ ਮਿਲਿਆ। ਅਖੀਰ ਇੱਕ ਕੋਠੜੀ ਦੇ ਅੰਦਰੋਂ ਬੰਦ, ਇੱਕ ਕੋਠੜੀ ਬੰਦ ਸੀ ਨਾ ਜਿਹੜੀ, ਉਸ ਦੀ ਤਲਾਸ਼ੀ ਲੈਣ ਲਈ ਕੋਤਵਾਲ ਨੇ ਨਿਹੰਗ ਖਾਨ ਨੂੰ ਉਸ ਦਾ ਕੁੰਡਾ ਖੋਲ੍ਹਣ ਲਈ ਕਿਹਾ। ਨਿਹੰਗ ਖਾਨ ਨੇ ਕਿਹਾ ਕਿ ਇਸ ਕਮਰੇ ਵਿੱਚ ਮੇਰੀ ਲੜਕੀ ਤੇ ਮੇਰਾ ਦਮਾਦ ਸੁੱਤੇ ਪਏ ਹੋਏ ਨੇ, ਜੇ ਚਾਹੋ ਤਾਂ ਮੈਂ ਤੁਹਾਡੀ ਤਸੱਲੀ ਕਰਵਾ ਸਕਦਾ। ਕੋਤਵਾਲ ਖਿਮਾ ਮੰਗ ਕੇ ਵਾਪਸ ਚਲਾ ਗਿਆ। ਉਸ ਕੋਠੜੀ 'ਚ ਭਾਈ ਬਚਿੱਤਰ ਸਿੰਘ ਜੀ ਅਤੇ ਨਿਹੰਗ ਖਾਨ ਦੀ ਬੇਟੀ ਮੁਮਤਾਜ਼ ਸੀ। ਪਿਤਾ ਦੇ ਮੂੰਹੋਂ ਧੀ ਨੇ ਜਦੋਂ ਦਮਾਦ ਦੇ ਬੋਲ ਸੁਣੇ, ਬੀਬੀ ਮੁਮਤਾਜ਼ ਜੀ ਜ਼ਖਮੀ ਭਾਈ ਬਚਿੱਤਰ ਸਿੰਘ ਦੇ ਚਰਨਾਂ ਤੇ ਆਪਣਾ ਸਿਰ ਰੱਖ ਦਿੱਤਾ ਤੇ ਉਸ ਨੂੰ ਆਪਣਾ ਪਤੀ ਮੰਨ ਲਿਆ। ਉਸ ਦੀ ਬਹੁਤ ਸੇਵਾ ਕਰ ਰਹੀ ਹੈ ਬੀਬੀ ਮੁਮਤਾਜ਼। ਅਗਲੀ ਰਾਤ ਭਾਈ ਬਚਿੱਤਰ ਸਿੰਘ ਜੀ ਚਲਾਣਾ ਕਰ ਗਏ। ਇੱਕ ਦਿਨ ਦਾ ਸਮਾਂ ਉੱਥੇ ਬਤੀਤ ਹੋਇਆ ਜੀ, ਜ਼ਖਮੀ ਸੀ ਭਾਈ ਬਚਿੱਤਰ ਸਿੰਘ ਜੀ। ਨਿਹੰਗ ਖਾਨ ਨੇ ਭਾਈ ਗੁਰਸਾ ਸਿੰਘ ਗੁਹਣੀਆਂ ਤੇ ਬੱਗਾ ਸਿੰਘ ਤਰਖਾਣ ਨੂੰ ਬੁਲਾ ਕੇ ਦਿਨ ਚੜ੍ਹਨ ਤੋਂ ਪਹਿਲਾਂ ਕਿਲ੍ਹੇ ਅੰਦਰ ਇੱਕ ਖੂਹ ਦੇ ਕੋਲ ਸੰਸਕਾਰ ਕਰ ਦਿੱਤਾ। ਸਵੇਰ ਹੋਣ ਤੋਂ ਪਹਿਲਾਂ ਸਿਵਾ ਅੰਗੀਠਾ ਸੰਭਾਲ ਕੋਈ ਵੀ ਨਿਸ਼ਾਨੀ ਨਾ ਰਹਿਣ ਦਿੱਤੀ। ਬੀਬੀ ਮੁਮਤਾਜ਼ ਜੋ ਬੱਸੀ ਪਠਾਣਾਂ ਮੰਗੀ ਹੋਈ ਸੀ, ਜਦੋਂ ਉਸ ਦਾ ਨਿਕਾਹ ਕਰਨ ਦੀ ਗੱਲ ਚੱਲੀ ਤਾਂ ਘਰ ਵਿੱਚ ਸਲਾਹ ਮਸ਼ਵਰਾ ਕੀਤਾ ਗਿਆ, ਤਾਂ ਬੀਬੀ ਜੀ ਨੇ ਨਿਕਾਹ ਕਰਨ ਤੋਂ ਸਾਫ਼ ਇਨਕਾਰ ਕਰ ਦਿੱਤਾ। ਜਦੋਂ ਨਿਕਾਹ ਦੀ ਗੱਲ ਚੱਲੀ, ਬੀਬੀ ਜੀ ਕਹਿੰਦੇ, ਮੈਂ ਨਿਕਾਹ ਨਹੀਂ ਕਰਵਾਉਣਾ, ਸਾਰੀ ਉਮਰ ਅੱਲਾ ਦੀ ਬੰਦਗੀ ਕਰਾਂਗੀ। ਉਸ ਤੋਂ ਬਾਅਦ ਘਰਦਿਆਂ ਨੇ ਉਸ ਨੂੰ ਕਦੇ ਨਿਕਾਹ ਲਈ ਮਜਬੂਰ ਨਾ ਕੀਤਾ, ਕਿਉਂਕਿ ਮੁਸਲਮਾਨ ਪਰਿਵਾਰ ਵਿੱਚੋਂ ਸੀ ਇਹ ਬੀਬੀ ਜੀ। ਉਹ ਹਰ ਰੋਜ਼ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਚੌਂਕੜਾ ਮਾਰ ਕੇ ਉਸ ਕੋਠੜੀ ਮੂਹਰੇ ਬੈਠ ਕੇ ਸਿਮਰਨ ਕਰਦੀ, ਜਿੱਥੇ ਦਸ਼ਮੇਸ਼ ਜੀ ਵਿਰਾਜੇ ਸਨ। ਆਪਣੇ ਨੇਮ ਤੋਂ ਬਾਅਦ ਹੀ ਜੋ ਕੁਝ ਛਕਦੀ, ਛਕਾਉਂਦੀ ਤੇ ਸਾਰਾ ਦਿਨ ਮਾਲਾ ਫੇਰਦੀ ਰਹਿੰਦੀ। ਸ਼ਾਮ ਨੂੰ ਭਾਈ ਬਚਿੱਤਰ ਸਿੰਘ ਜੀ ਦੇ ਅੰਗੀਠੇ ਵਾਲੇ ਸਥਾਨ ਦੇ ਮੂਹਰੇ ਬਹਿ ਕੇ ਨਿਤਨੇਮ ਕਰਕੇ ਭੋਜਨ ਛਕਦੀ ਤੇ ਦੇਰ ਰਾਤ ਤੱਕ ਸਿਮਰਨ ਨਾਲ ਲਿਵ ਜੋੜੀ ਰੱਖਦੀ। ਉਹ ਇਹਨਾਂ ਦੋਵਾਂ ਸਥਾਨਾਂ ਤੇ ਬਹੁਤ ਹੀ ਸ਼ਰਧਾ ਨਾਲ ਝਾੜੂ ਵੀ ਫੇਰਦੀ ਤੇ ਦੀਪਕ ਵੀ ਜਗਾਉਂਦੀ। ਦਿਨ ਅਤੇ ਰਾਤ ਸਿਮਰਨ ਵਿੱਚ ਲੀਨ ਹੋਈ ਬੀਬੀ ਮੁਮਤਾਜ਼ ਸੰਤ ਰੂਪ ਹੋ ਗਈ। ਉਹ ਬਹੁਤ ਹੀ ਘੱਟ ਬੋਲਦੀ, ਜੋ ਬਚਨ ਕਰਦੀ ਉਹ ਸੱਚ ਹੋ ਜਾਂਦਾ।
ਦਸਵੇਂ ਪਾਤਸ਼ਾਹ ਜੀ ਦੇ ਚਰਨਾਂ ਨਾਲ ਉਸ ਦਾ ਅਥਾਹ ਪਿਆਰ ਸੀ। ਉਹ ਕਦੇ ਕਦਾਈਂ ਆਪਣੇ ਆਪ ਹੀ ਮੂੰਹੋਂ ਬੋਲਦੀ, ਆਪਣੇ ਮੂੰਹ ਚੋਂ ਇਹ ਬਸ ਸ਼ਬਦ ਉਚਾਰਨ ਵੀ ਕਰਦੀ, ਬੋਲਦੀ, "ਭਾਣੇ ਕਾ ਖਾਵੰਦ ਗੁਰੂ ਗੋਬਿੰਦ ਸਿੰਘ ਜੀ, ਹਰ ਥਾਇ ਸਹਾਈ ਗੁਰੂ ਗੋਬਿੰਦ ਸਿੰਘ ਜੀ, ਹਰਤਾ ਕਰਤਾ ਆਪ ਗੁਰੂ ਗੋਬਿੰਦ ਸਿੰਘ ਜੀ, ਬਿਰਧ ਬਾਣੇ ਦੀ ਲਾਜ ਰਾਖੇ ਗੁਰੂ ਗੋਬਿੰਦ ਸਿੰਘ ਜੀ, ਵਾਹ ਵਾਹ ਪਾਤਸ਼ਾਹੀ ਗੁਰੂ ਗੋਬਿੰਦ ਸਿੰਘ ਜੀ।" ਸ਼ਰਧਾਵਾਨ ਲੋਕ ਬੀਬੀ ਦੇ ਦਰਸ਼ਨ ਕਰਨ ਲਈ ਉਸ ਦੀ ਉਡੀਕ ਕਰਦੇ ਰਹਿੰਦੇ। ਹਾੜ ਦੇ ਮਹੀਨੇ ਦੀ ਪੂਰਨਮਾਸ਼ੀ 1710 ਈਸਵੀ ਨੂੰ ਗੁਰੂ ਹਰਰਾਏ ਜੀ ਦੀ ਪੁੱਤਰੀ ਬੀਬੀ ਰੂਪ ਕੌਰ ਆਪਣੇ ਇਕਲੌਤੇ ਪੁੱਤਰ ਅਮਰ ਸਿੰਘ ਜੀ ਅਤੇ ਕੀਰਤਪੁਰ ਸਾਹਿਬ ਦੀਆਂ ਸੰਗਤਾਂ ਸਮੇਤ ਬੀਬੀ ਮੁਮਤਾਜ ਨੂੰ ਮਿਲਣ ਲਈ ਕੋਟਲਾ ਨਿਹੰਗ ਖਾਂ ਵਿੱਚ ਆਈ। ਬੀਬੀ ਰੂਪ ਕੌਰ ਸੰਗਤਾਂ ਸਮੇਤ ਇੱਕ ਰਾਤ ਇੱਥੇ ਹੀ ਠਹਿਰੀ ਤੇ ਉਸ ਨੇ ਬੀਬੀ ਮੁਮਤਾਜ ਨੂੰ ਬੈਠਣ ਵਾਲੀ ਇੱਕ ਚੌਂਕੀ ਭੇਟ ਕੀਤੀ। 1947 ਈਸਵੀ ਦੀ ਵੰਡ ਸਮੇਂ ਇਹ ਚੌਂਕੀ ਕਿਧਰੇ ਗੁੰਮ ਹੋ ਗਈ ਤੇ ਮੁੜ ਅੱਜ ਤੱਕ ਇਸ ਬਾਰੇ ਪਤਾ ਨਹੀਂ ਲੱਗ ਸਕਿਆ। ਗੁਰੂ ਹਰਰਾਏ ਸਾਹਿਬ ਜੀ ਦੀ ਧੀ ਅਤੇ ਗੁਰੂ ਦਸ਼ਮੇਸ਼ ਪਿਤਾ ਜੀ ਦੀ ਭਰੋਸਾਈ ਧੀ ਬੀਬੀ ਮੁਮਤਾਜ ਨੇ ਸਾਰੀ ਰਾਤ ਗੁਰੂ ਘਰ ਅਤੇ ਗੁਰੂ ਪਰਿਵਾਰਾਂ ਦੀਆਂ ਬਾਤਾਂ ਕਰਦਿਆਂ ਹੀ ਬਤੀਤ ਕੀਤੀ। ਅਗਲੀ ਸਵੇਰ ਨੂੰ ਬੀਬੀ ਮੁਮਤਾਜ ਨੇ ਸਾਰਿਆਂ ਨੂੰ ਬਹੁਤ ਪਿਆਰ ਨਾਲ ਵਿਦਾ ਕੀਤਾ ਤੇ ਬੀਬੀ ਰੂਪ ਕੌਰ ਸੰਗਤਾਂ ਸਮੇਤ ਕੀਰਤਪੁਰ ਸਾਹਿਬ ਜਾ ਪਹੁੰਚੇ। ਸੋ ਸਾਲ ਦੀ ਉਮਰ ਤੱਕ, 100 ਸਾਲ ਦੀ ਉਮਰ ਤੱਕ ਬੀਬੀ ਮੁਮਤਾਜ ਨੇ ਕੋਟਲਾ ਨਿਹੰਗ ਖਾਂ ਦੇ ਕਿਲ੍ਹੇ ਵਿੱਚ ਰਹਿ ਕੇ ਜੀਵਨ ਬਤੀਤ ਕੀਤਾ ਤੇ ਫਿਰ ਉਹ ਨੌਰੰਗਾਪੁਰ ਝਾੜੀਆਂ ਦੋ ਪਿੰਡ ਹਨ ਦੇ ਕਿਲ੍ਹੇ ਵਿੱਚ ਚਲੀ ਗਈ। ਇਹ ਕਿਲ੍ਹਾ ਵੀ ਉਹਨਾਂ ਦੀ ਆਪਣੀ ਰਿਆਸਤ ਅਧੀਨ ਹੀ ਆਉਂਦਾ ਸੀ, ਜਿਸ ਨੂੰ ਬੀਬੀ ਦੇ ਪਿਤਾ ਨਿਹੰਗ ਖਾਂ ਨੇ ਆਪਣੇ ਪਿਤਾ ਨੌਰੰਗ ਖਾਨ ਦੇ ਨਾਂ ਤੇ ਬਣਾਇਆ ਸੀ ਤੇ ਪਿੰਡ ਨੌਰੰਗਾਪੁਰ ਵੀ ਵਸਾਇਆ ਸੀ। ਦੋ ਸਿਪਾਹੀ ਵੀ ਬੀਬੀ ਦੇ ਨਾਲ ਹੀ ਗਏ, ਜੋ ਦਿਨ ਅਤੇ ਰਾਤ ਸੇਵਾ ਵਿੱਚ ਜੁਟੇ ਰਹਿੰਦੇ। ਬੀਬੀ ਨੇ ਇਸ ਕਿਲ੍ਹੇ ਵਿੱਚ 31 ਸਾਲ ਤੱਕ ਤਪ ਸਾਧਨਾ ਕੀਤੀ। ਉਹ ਇਹਨਾਂ 31 ਸਾਲਾਂ ਵਿੱਚ ਹਰ ਵਾਰੀ ਸਾਲ ਵਿੱਚ ਇੱਕ ਵਾਰ ਪੋਹ ਦੇ ਮਹੀਨੇ ਦੀ ਪੂਰਨਮਾਸ਼ੀ ਨੂੰ ਰਥ ਤੇ ਬਹਿ ਕੇ ਕੋਟਲਾ ਨਿਹੰਗ ਖਾਂ ਆਉਂਦੇ ਤੇ ਕਿਲ੍ਹੇ ਅੰਦਰ ਬਣੇ ਦੋਵਾਂ ਸਥਾਨਾਂ ਤੇ, ਦਸ਼ਮੇਸ਼ ਜੀ ਤੇ ਬਚਿੱਤਰ ਸਿੰਘ ਜੀ ਜਿਹੜੇ ਸਥਾਨ ਬਣੇ ਹੋਏ ਸੀ ਦੋਵੇਂ ਜੀ, ਤੇ ਉੱਥੇ ਬਹਿ ਕੇ ਬਹੁਤ ਸ਼ਰਧਾ ਨਾਲ ਮੱਥਾ ਵੀ ਟੇਕਦੇ। ਉਸ ਦੇ ਇੱਥੇ ਆਉਣ ਤੇ ਹੋਰ ਵੀ ਬਹੁਤ ਸਾਰੀਆਂ ਸੰਗਤਾਂ ਆਣ ਜੁੜਦੀਆਂ ਤੇ ਬਹੁਤ ਹੀ ਰੌਣਕ ਬਣੀ ਰਹਿੰਦੀ। ਕੜਾਹ ਪ੍ਰਸ਼ਾਦ ਤੇ ਗੁਰੂ ਕੇ ਲੰਗਰ ਵਰਤਾਏ ਜਾਂਦੇ, ਅਟੁੱਟ ਲੰਗਰ ਵਰਤਦਾ। ਬੀਬੀ ਜੀ ਕੁਝ ਦਿਨ ਇੱਥੇ ਰਹਿ ਕੇ ਵਾਪਸ ਫੇਰ ਨੌਰੰਗਾਬਾਦ ਕਿਲ੍ਹੇ ਨੂੰ ਮੁੜ ਜਾਂਦੇ। ਬੀਬੀ ਮੁਮਤਾਜ ਜੀ ਨੇ ਸਾਰੀ ਉਮਰ ਸਿਦਕ ਦੀ ਮੂਰਤ ਬਣ ਕੇ ਗੁਰੂ ਦੇ ਚਰਨਾਂ ਦੀ ਪ੍ਰੀਤ ਵਿੱਚ ਗੁਜ਼ਾਰੀ। 131 ਸਾਲ ਦੀ ਲੰਮੇਰੀ ਉਮਰ ਭੋਗ ਕੇ ਜੇਠ ਦੇ ਮਹੀਨੇ ਅੰਮ੍ਰਿਤ ਵੇਲੇ ਨੌਰੰਗਾਪੁਰ ਦੇ ਕਿਲ੍ਹੇ ਅੰਦਰ ਇਹ ਰੰਗੀ ਹੋਈ ਰੂਹ ਸਤਿਗੁਰੂ ਗੁਰੂ ਗੋਬਿੰਦ ਸਿੰਘ ਦੇ ਚਰਨਾਂ ਵਿੱਚ ਸਦਾ ਲਈ ਲੀਨ ਹੋ ਗਈ। ਆਲਮ ਖਾਨ ਦੀ ਇਕਲੌਤੀ ਭੈਣ ਬੀਬੀ ਮੁਮਤਾਜ ਜੀ ਦਾ ਜਨਮ ਮਾਤਾ ਜੈਨ ਚ।
1689 ਈਸਵੀ ਦੇ ਵਿੱਚ ਨਿਹੰਗ ਖਾਨ ਦੇ ਗ੍ਰਹਿ ਵਿਖੇ, ਉਸ ਗ੍ਰਹਿ ਵਿਖੇ ਹੋਇਆ। ਉਸ ਨੇ ਮਈ 18 ਨੂੰ 1820 ਈਸਵੀ ਨੂੰ ਅਕਾਲ ਚਲਾਣਾ ਕਰ ਗਏ। ਗੁਰੂ ਕੀਆਂ ਸਾਖੀਆਂ ਵਿੱਚ ਬੀਬੀ ਮੁਮਤਾਜ ਜੀ ਦੀ ਮਾਂ ਜੈਨਾ ਤੇ ਨਸੀਰਾਂ ਵੀ ਆਇਆ ਹੈ। ਬੀਬੀ ਮੁਮਤਾਜ ਇੱਕ ਐਸੀ ਮਹਾਨ ਸ਼ਖਸੀਅਤ ਹੈ ਜਿਸ ਨੂੰ ਗੁਰੂ ਦਸ਼ਮੇਸ਼ ਜੀ ਤੋਂ ਲੈ ਕੇ ਸਿੱਖ ਰਾਜ ਤੱਕ ਲੰਮੇਰੇ ਸਮੇਂ ਸਾਰਾ ਕੁਝ ਉਹਨਾਂ ਨੇ ਅੱਖਾਂ ਨਾਲ ਵੇਖਿਆ, ਸੁਭਾਗ ਪ੍ਰਾਪਤ ਹੋਇਆ। ਜਿਸ ਨੂੰ ਨੌਰੰਗਾਬਾਦ ਦੇ ਕਿਲ੍ਹੇ ਵਿੱਚ ਜਦੋਂ ਅਕਾਲ ਚਲਾਣਾ ਕੀਤਾ, ਉਸ ਕਿਲ੍ਹੇ ਵਾਲਾ ਸਥਾਨ ਹੁਣ ਬੜੀ, ਜਿਹੜਾ ਉਹ ਕਿਲ੍ਹੇ ਵਾਲਾ ਸਥਾਨ ਹੈ, ਪਿੰਡ ਬੜੀ ਦੇ ਰਕਬੇ ਵਿੱਚ ਆਉਂਦਾ ਹੈ। ਇੱਥੇ ਗੁਰਦੁਆਰਾ ਬੀਬੀ ਮੁਮਤਾਜ ਜੀ ਬੜੀ ਸਾਹਿਬ ਬਹੁਤ ਅਲੀਸ਼ਾਨ ਉਸਾਰਿਆ ਹੋਇਆ ਗੁਰਦੁਆਰਾ ਹੈ ਜੀ। ਇਸ ਸਥਾਨ ਦੀ ਆਰੰਭਤਾ ਸੰਤ ਕਰਤਾਰ ਸਿੰਘ ਜੀ ਭੈਰੋ ਮਾਜਰੇ ਵਾਲਿਆਂ ਦੇ ਸਹਿਯੋਗ ਨਾਲ ਪਿੰਡ ਬੜੀ ਸਾਹਿਬ ਦੀ ਰਹਿਣ ਵਾਲੀ ਬੀਬੀ ਹਿੰਮਤ ਕੌਰ ਨੇ 1964 ਈਸਵੀ ਤੋਂ ਕੀਤੀ, ਜੋ ਸੇਵਾ ਨਿਭਾਉਂਦੇ ਹੋਏ 4 ਮਾਘ 2013 ਨੂੰ ਅਕਾਲ ਚਲਾਣਾ ਕਰ ਗਏ। ਮੌਜੂਦਾ ਸਮੇਂ 'ਚ ਬੁੱਢਾ ਦਲ ਦੇ ਨਿਹੰਗ ਇੱਥੋਂ ਦਾ ਪ੍ਰਬੰਧ ਚਲਾ ਰਹੇ ਨੇ। ਸਥਾਨ ਬਣਨ ਤੋਂ ਪਹਿਲਾਂ ਇਸ ਨੂੰ ਫੁੱਫੀ ਕੋਟਲਾ ਨਿਹੰਗ ਦਾ ਸਥਾਨ ਕਿਹਾ ਜਾਂਦਾ ਸੀ। ਫੁੱਫੀ ਕੋਟਲਾ ਨਿਹੰਗ ਦਾ ਸਥਾਨ ਕਿਹਾ ਕਰਦੇ ਸੀ ਜਾਂ ਕਿਲ੍ਹੇ ਵਾਲੀ ਟਿੱਬੀ ਕਰਕੇ ਜਾਣਦੇ ਸੀ। ਕਿਲ੍ਹੇ ਦੀਆਂ ਨਿਸ਼ਾਨੀਆਂ ਨਾਮਾਤਰ ਹੀ ਦਿਸਦੀਆਂ ਨੇ। ਇੱਕ ਪੁਰਾਤਨ ਖੂਹ ਹੈ ਤੇ ਇਹ ਸਥਾਨ ਪਹਾੜੀਆਂ ਦੇ ਵਿੱਚ ਸੁਭਾਇਮਾਨ ਹੈ। ਪਹੁੰਚ ਮਾਰਗ ਰੋਪੜ ਕੁਰਾਲੀ ਰੋਡ, ਰੋਪੜ ਤੋਂ 4 ਕਿਲੋਮੀਟਰ ਦੂਰੀ ਦੇ ਤੇ ਪਿੰਡ ਰੰਗੀਲਾਪੁਰ ਤੇ ਇੱਥੋਂ ਪੁਰਖਾਲੀ ਨੌਰੰਗਾਬਾਦ, ਪਿੰਡ ਬੜੀ ਸਾਹਿਬ। ਪਤਾ ਗੁਰਦੁਆਰਾ ਬੀਬੀ ਮੁਮਤਾਜ ਜੀ, ਪਿੰਡ ਬੜੀ, ਡਾਕਘਰ ਮੀਆਂਪੁਰ, ਤਹਿਸੀਲ ਜ਼ਿਲ੍ਹਾ ਰੂਪਨਗਰ। ਸੂਚਨਾ: ਗੁਰੂ ਦਸ਼ਮੇਸ਼ ਜੀ ਤੇ ਭਾਈ ਬਚਿੱਤਰ ਸਿੰਘ ਜੀ ਦਾ ਸਥਾਨ ਪਿੰਡ ਕੋਟਲਾ ਨਿਹੰਗ ਦੇ ਚ ਖੰਡਰ ਹੋ ਚੁੱਕੀ ਹਵੇਲੀ ਦੇ ਕੁਝ ਹਿੱਸੇ ਵਿੱਚ ਬਣਿਆ ਹੋਇਆ ਹੈ। ਗੁਰਦੁਆਰਾ ਭੱਠਾ ਸਾਹਿਬ ਦੇ ਮੂਹਰੇ ਦੀ ਰੇਲਵੇ ਲਾਈਨ ਲੰਘ ਕੇ ਇੱਥੋਂ ਪੁੱਜ ਜਾਈਦਾ ਹੈ। ਭਾਈ ਬਚਿੱਤਰ ਸਿੰਘ ਜੀ ਦੀ ਗੈਂਡੇ ਦੀ ਖੱਲ ਦੀ ਢਾਲ ਇੱਥੇ ਮੌਜੂਦ ਹੈ। ਇੱਕ ਗੱਲ ਹੋਰ ਯਾਦ ਰੱਖਣ ਵਾਲੀ ਹੈ ਕਿ ਇੱਥੇ ਇਸੇ ਜਗ੍ਹਾ ਤੇ ਭਾਈ ਬਚਿੱਤਰ ਸਿੰਘ ਜੀ ਕਿਲ੍ਹਾ ਲੋਹਗੜ੍ਹ ਵਿਖੇ ਜੋ ਹਾਥੀ ਦਾ ਮੁਕਾਬਲਾ ਕੀਤਾ ਸੀ, ਉਹਨਾਂ ਨੇ ਹਾਥੀ ਦਾ ਮੁਕਾਬਲਾ ਕਰਕੇ ਜਿੱਤ ਪ੍ਰਾਪਤ ਕੀਤੀ ਸੀ। ਤਾਂ ਇੱਥੇ ਉਹਨਾਂ ਦੀ ਇੱਕ ਗੱਲ ਇੱਥੇ ਹੋਰ ਯਾਦ ਰੱਖਣ ਵਾਲੀ ਹੈ ਕਿ ਇੱਥੇ ਇਸੇ ਥਾਂ ਤੇ ਭਾਈ ਬਚਿੱਤਰ ਸਿੰਘ ਜੀ ਨੇ ਕਿਲ੍ਹਾ ਲੋਹਗੜ੍ਹ ਵਿਖੇ ਹਾਥੀ ਨਾਲ ਮੁਕਾਬਲਾ ਕਰ ਜਿੱਤ ਪ੍ਰਾਪਤ ਕੀਤੀ ਸੀ ਅਤੇ ਬਾਜਾਂ ਵਾਲੇ ਪ੍ਰੀਤਮ ਨੇ ਜਿਸ ਨੂੰ ਗਲ ਨਾਲ ਲਾ ਕੇ ਥਾਪੜਾ ਵੀ ਦਿੱਤਾ ਸੀ। ਰੋਪੜ ਦਾ ਸਿੱਖ ਰਾਜਾ ਭੂਪਾ ਸਿੰਘ ਹਰ ਮਹੀਨੇ ਪੂਰਨਮਾਸ਼ੀ ਦੇ ਦਿਹਾੜੇ ਨੂੰ ਆਪਣੇ ਅਹਿਲਕਾਰਾਂ ਸਮੇਤ ਗੁਰੂ ਦਸ਼ਮੇਸ਼ ਜੀ ਅਤੇ ਭਾਈ ਬਚਿੱਤਰ ਸਿੰਘ ਜੀ ਦੇ ਸਥਾਨਾਂ ਤੇ ਦਰਸ਼ਨ ਕਰਨ ਆਉਂਦਾ ਸੀ। ਪੁੰਨਿਆ ਤੇ ਮੱਸਿਆ ਦੇ 14ਵੇਂ ਦਿਨ ਨੂੰ ਚੌਦਸ ਜਾਂ ਚੌਦੇ ਕਿਹਾ ਜਾਂਦਾ ਹੈ। ਰਾਜਾ ਭੂਪਾ ਸਿੰਘ ਦੇ ਸਮੇਂ ਭੱਠਾ ਸਾਹਿਬ ਵਾਲਾ ਸਥਾਨ ਅਜੇ ਪ੍ਰਗਟ ਨਹੀਂ ਹੋਇਆ ਸੀ। ਇਹ ਸਾਰਾ ਆਪਾਂ ਜਿਹੜਾ ਇੱਥੇ ਬੀਬੀ ਮੁਮਤਾਜ ਕੌਰ ਬਾਰੇ ਗੱਲਬਾਤ ਕੀਤੀ ਹੈ ਜੀ।
ਜਿੰਨੇ ਵੀ ਸਰੋਤੇ ਇਸ ਵੀਡੀਓ ਨੂੰ ਸੁਣ ਰਹੇ ਨੇ, ਬੋਲਣ 'ਚ ਥੋੜ੍ਹੀ ਬਹੁਤੀ ਬਾਤ ਘੱਟ ਰਹਿ ਜਾਂਦੀ ਹੈ ਜੀ, ਖਿਮਾ ਮੰਗਦਾ। ਤੇ ਇਤਿਹਾਸਕ ਵੀਡੀਓ ਹੈ, ਇਹਨੂੰ ਜ਼ਰੂਰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਜ਼ਰੂਰ ਸੁਣਿਆ ਕਰੋ। ਬੀਬੀ ਮੁਮਤਾਜ ਜੀ ਦਾ ਬਹੁਤ ਵੱਡਾ ਕਿਰਦਾਰ ਹੈ। ਸਿੱਖ ਭੈਣਾਂ ਨੂੰ ਬੇਨਤੀ ਹੈ, ਬੀਬੀਆਂ ਨੂੰ ਬੇਨਤੀ ਹੈ, ਇਸ ਵੀਡੀਓ।